ਹੈਲੋ ਜੀ, ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਅੱਗੇ ਦੋਹੇ ਟਾਈਮ ਅਰਦਾਸ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਠੀਕ ਠਾਕ ਹੋਵੋਗੇ। 2-3 ਦਿਨ ਹੋ ਗਏ, ਕੋਈ ਵੀ ਸਮੇਂ ਸਿਰ ਵੀਡੀਓ ਨਹੀਂ ਪੈ ਰਹੀ, ਕਿਉਂਕਿ ਇੱਕ ਤਾਂ ਮਨ ਬਹੁਤ ਦੁਖੀ ਹੋ ਰਿਹਾ ਸੀਗਾ। ਤੇ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਜੀ, ਕੀਤੇ ਹੋਏ ਤਾਂ ਸਾਡੇ ਹੀ ਪਾਪ ਨੇ, ਪਰ ਤੁਸੀਂ ਬਖਸ਼ਣਹਾਰ ਓ, ਬਖਸ਼ ਲਓ ਵਾਹਿਗੁਰੂ ਜੀ, ਕਿਰਪਾ ਕਰੋ, ਸਾਡੇ ਬੱਚਿਆਂ ਤੇ ਤਰਸ ਕਰਕੇ ਇਸ ਜਿਹੜੀ ਹੜ੍ਹਾਂ ਦੀ ਆਫਤ ਹੈ, ਇਸ ਤੋਂ ਬਚਾਓ। ਦੇਖੋ, ਜਿੰਨਾ ਤੁਸੀਂ ਅਰਦਾਸ ਕਰੋਗੇ, ਜਿੰਨਾ ਤੁਸੀਂ ਵਾਹਿਗੁਰੂ ਜੀ ਅੱਗੇ ਸਿਮਰਨ ਕਰੋਗੇ ਨਾ, ਓਨਾ ਹੀ ਵਾਹਿਗੁਰੂ ਜੀ ਆਪਣੇ ਪਾਪਾਂ ਨੂੰ ਕੱਟਣਗੇ ਤੇ ਆਪਣੇ ਤੇ ਦਇਆ ਕਰਨਗੇ, ਹਨਾ। ਤਾਂ ਨੁਕਸਾਨ ਤੋਂ ਬਚ ਜਾਈਏ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਣਾ ਹੈਗਾ। ਜਿਹੜੀ ਅੱਜ ਦੀ ਵੀਡੀਓ ਹੈਗੀ, ਜਿਹੜੇ ਭੈਣ ਭਰਾ ਤੁਸੀਂ, ਹਨਾ, ਲੱਗਦਾ ਵੀ ਮੈਨੂੰ ਬਸ ਹਰ ਟਾਈਮ ਨੈਗੇਟਿਵ ਥਾਟ ਆਉਂਦੇ ਰਹਿੰਦੇ ਨੇ, ਹਨਾ, ਵੀ ਮੈਂ ਆਪਣੀ ਲਾਈਫ ਦੇ ਵਿੱਚ ਕੁਝ ਨਹੀਂ ਕਰ ਪਾਉਂਗਾ, ਮੈਂ ਆਪਣੀ ਲਾਈਫ ਦੇ ਵਿੱਚ ਬਿਲਕੁਲ ਹਾਰ ਚੁੱਕਿਆ, ਹਨਾ, ਵੀ ਆਪਣੇ ਸਰੀਰ ਪੱਖੋਂ ਵੀ ਆਪਾਂ ਨੂੰ ਨਾ ਇਹ ਲੱਗਦਾ ਹੁੰਦਾ ਵੀ ਮੇਰਾ ਸਰੀਰ ਵੀ ਮੇਰਾ ਸਾਥ ਨਹੀਂ ਦੇ ਰਿਹਾ, ਵੀ ਇੰਨੀ ਐਨਰਜੀ ਵੇਸਟ ਜਿਹੀ ਹੋਈ ਜਾਂਦੀ ਹੈ, ਹਰ ਟਾਈਮ ਥਕਾਵਟ ਜਿਹੀ ਲੱਗੀ ਰਹਿੰਦੀ ਹੈ। ਅੱਜ ਜਿਹੜਾ ਮੈਂ ਤੁਹਾਨੂੰ ਚੀਜ਼ ਦੱਸਣ ਲੱਗੀ ਹਾਂ ਨਾ, ਤੁਹਾਨੂੰ ਜਦੋਂ ਤੁਸੀਂ ਇਹਨੂੰ ਕਰਨ ਬੈਠੋਗੇ ਨਾ, ਸਿਰਫ 5-10 ਸਕਿੰਟਾਂ ਮਿੰਟਾਂ ਦੇ ਵਿੱਚ ਹੀ ਤੁਹਾਨੂੰ ਉਸ ਚੀਜ਼ ਦਾ ਨਤੀਜਾ ਮਿਲੇਗਾ। ਤੁਸੀਂ ਇਹਨੂੰ ਕਰਕੇ ਦੇਖਿਓ, ਕਿਉਂਕਿ ਦੇਖੋ, ਆਪਾਂ ਹੁਣ ਕਈ ਮੈਂ ਕਹਿਣਗੇ ਵੀ ਇਹ ਤਾਂ ਕੀ ਹੈ, ਇਹ ਜਾਦੂ ਹੈ, ਇਹ ਟੂਣਾ ਹੈ, ਤੰਤਰ ਮੰਤਰ ਦੀ, ਉਹ ਚੀਜ਼ ਨਾ ਜਾਓ, ਕਿਉਂਕਿ ਇਹ ਇੱਕ ਸਾਇੰਸ ਹੈਗੀ, ਇਹ ਇੱਕ ਪੜ੍ਹਾਈ ਹੈਗੀ। ਤਾਂ ਜੋ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਨਾ, ਇਸ ਚੀਜ਼ ਨੂੰ ਤੁਸੀਂ ਨਿਰੰਤਰ ਲਗਾਤਾਰ ਕਰਨਾ, ਤਾਂ ਦੇਖਿਓ ਤੁਹਾਨੂੰ ਕਿੰਨੀ ਐਨਰਜੀ, ਕਿੰਨੀ, ਹਨਾ, ਪੋਜ਼ਿਟਿਵਿਟੀ ਤੇ ਕਿੰਨਾ ਜਿਹੜੇ ਤੁਹਾਡੇ ਨੈਗੇਟਿਵ ਥਾਟ ਆਉਂਦੇ ਨੇ, ਕਿੰਨੀ ਤੁਹਾਡੇ, ਹਨਾ, ਐ ਹੋਇਆ ਪਿਆ ਸਰੀਰ 'ਚ ਵੀ ਮੈਂ ਤਾਂ ਸਰੀਰ ਪੱਖੋਂ ਹੀ ਬੇਕਾਰ ਹੋਇਆ ਪਿਆ। ਤੁਹਾਡਾ ਸਰੀਰ ਨਾ ਹਰ ਟਾਈਮ ਐ ਲੱਗੀ ਜਾਂਦਾ ਹੁੰਦਾ ਵੀ ਜਿਵੇਂ ਵੀਕਨੈਸ ਜਿਹੀ ਹੋਈ ਪਈ ਹੈ, ਦਿਮਾਗ ਸਾਰਾ ਦਿਨ ਨਾ ਟੈਨਸ਼ਨ ਜਿਹੀ 'ਚ ਰਹੀ ਜਾਂਦਾ ਹੈਗਾ। ਜਦੋਂ ਤੁਸੀਂ ਇਸ ਚੀਜ਼ ਨੂੰ ਕਰੋਗੇ ਨਾ, ਤਾਂ ਦੇਖਿਓ ਤੁਹਾਡੇ ਅੰਦਰੋਂ ਇੱਕ ਐਨਰਜੀ, ਜਿਵੇਂ ਆਪਾਂ ਕਹਿੰਦੇ ਨੇ ਵੀ ਆਪਣੇ ਅੰਦਰੋਂ ਆਪਾਂ ਇੱਕ ਊਰਜਾ ਨੂੰ ਜਾਗਰਿਤ ਕਰਨਾ, ਆਪਣੇ ਅੰਦਰੋਂ ਇੱਕ ਪੋਜ਼ਿਟਿਵਿਟੀ ਨੂੰ, ਜਿਹੜੇ ਆਪਣੇ ਅੰਦਰ ਇੱਕ ਸ਼ਕਤੀ ਛੁਪੀ ਹੋਈ ਹੈ ਨਾ, ਉਹਨੂੰ ਬਾਹਰ ਲੈ ਕੇ ਆਉਣਾ। ਜਿਵੇਂ ਬਹੁਤ ਭੈਣ ਭਰਾ ਕਹਿੰਦੇ ਨੇ ਵੀ ਆਪਾਂ ਸਿਮਰਨ, ਮੈਨੂੰ ਵੀ ਬਹੁਤ ਪੁੱਛਦੇ ਹੁੰਦੇ ਆ ਨਾ ਵੀ ਦੀਦੀ, ਤੁਹਾਡੇ 'ਚ ਇੰਨੀ ਐਨਰਜੀ ਕਿਵੇਂ ਆਉਂਦੀ ਹੈ, ਵੀ ਕਿਵੇਂ ਹੈ ਨਾ ਵਾਹਿਗੁਰੂ ਦਾ, ਵੀ ਇਹ ਇੱਕ ਨਾ ਜਦੋਂ ਤੁਸੀਂ ਨਾ ਆਪਾਂ ਸੋਚੀ ਜਾਂਦੇ ਹਾਂ, ਸੋਚੀ ਜਾਂਦੇ ਹਾਂ, ਕਿਉਂਕਿ ਅੱਜ ਕੱਲ੍ਹ ਟੈਨਸ਼ਨਾਂ ਬਹੁਤ ਜ਼ਿਆਦਾ ਨੇ, ਹਨਾ, ਉਹਦੇ ਨਾਲ ਨਾ ਆਪਣਾ ਦਿਮਾਗ ਸੁੰਨ ਹੋ ਜਾਂਦਾ ਤੇ ਆਪਣੀ ਸੋਚਣ ਸ਼ਕਤੀ ਵੀ ਖਤਮ ਹੋ ਜਾਂਦੀ ਹੈ ਤੇ ਆਪਣੀ ਜਿਹੜਾ ਸਰੀਰ ਹੈ, ਜਦੋਂ ਆਪਣੇ ਦਿਮਾਗ ਤੇ ਟੈਨਸ਼ਨ ਹੋਊਗੀ ਤਾਂ ਆਪਣਾ ਸਰੀਰ ਵੀ ਕੰਮ ਕਰਨਾ ਬੰਦ ਕਰ ਦਿੰਦਾ ਹੈ। ਤੇ ਅੱਜ ਆਪਾਂ ਆਪਣੇ ਜਿਹੜੀ ਸਰੀਰ ਦੀ, ਆਪਣੀ ਬਾਡੀ ਦੀ ਜਿਹੜੀ ਊਰਜਾ ਹੈਗੀ, ਜਿਹੜੀ ਕਿ ਸ਼ਕਤੀ ਹੈ, ਜਿਹਨੂੰ ਆਪਾਂ ਜਾਗਰਿਤ ਕਰਾਂਗੇ, ਤੁਸੀਂ ਐਂ ਲੱਗੂ ਤੁਹਾਨੂੰ ਜਿਵੇਂ ਨਾ ਤੁਹਾਡੇ ਅੰਦਰ ਕੋਈ ਐਨਰਜੀ ਤੇ ਤੁਹਾਡੇ ਅੰਦਰ ਕੋਈ ਹਵਾ ਜਾਂ ਤੁਹਾਡੇ ਅੰਦਰ ਕੋਈ ਨਾ ਪੋਜ਼ਿਟਿਵਿਟੀ ਕੋਈ ਭਾ ਰਿਹਾ ਵੀ ਉਹਦੇ ਨਾਲ ਨਾ ਫਿਰ ਦੇਖਿਓ ਤੁਹਾਨੂੰ ਕਿੰਨਾ ਜ਼ਿਆਦਾ ਏਦਾਂ ਲੱਗੂਗਾ ਵੀ ਮੈਂ ਕਿਸੇ ਹੋਰ ਦੁਨੀਆ ਦੇ ਵਿੱਚ ਆ ਗਿਆ, ਮੈਂ ਇੱਕ ਸਵਰਗ ਦੇ ਵਿੱਚ ਆ ਗਿਆ। ਜੋ ਵੀ ਮੇਰੇ, ਹਨਾ, ਮਨ ਦੇ ਵਿੱਚ ਡਾਊਟ ਸੀਗੇ, ਦੁਵਿਧਾ ਸੀਗੀਆਂ, ਮੈਨੂੰ ਐ ਸੀ ਵੀ ਮੈਂ ਕੁਝ ਕਰ ਨਹੀਂ ਪਾਉਂਦਾ, ਮੇਰਾ ਸਰੀਰ ਜੋ ਬਿਮਾਰੀ ਠੀਕ ਨਹੀਂ ਹੁੰਦੀ ਨਾ, ਤੇ ਇੱਕ ਤੁਸੀਂ ਕਰਕੇ ਦੇਖੋ। ਚਲੋ ਬਾਕੀ ਗੱਲਾਂ ਤਾਂ ਬਾਅਦ ਦੀਆਂ ਨੇ, ਤੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਉਹ ਕਰਨਾ ਕੀ ਹੈ ਤੁਸੀਂ ਨੇ। ਸਭ ਤੋਂ ਪਹਿਲਾਂ ਤੁਸੀਂ ਨੇ ਆਪਣੇ ਜਿਹੜਾ ਇੱਕ ਹੱਥ ਸੱਜਾ, ਹਾਂਜੀ, ਤੇ ਕਰਨਾ ਕੀ ਆਪਣੇ, ਜਿਹੜਾ ਆਪਣਾ ਖੱਬਾ ਹੱਥ ਹੈ, ਉਹਦੀ ਆਪਣੀ ਉਂਗਲ ਨੂੰ ਇਸ ਤਰੀਕੇ ਨਾਲ ਫੜਨਾ, ਜਿਹੜਾ ਸੱਜੇ ਹੱਥ ਨਾਲ ਫੜਨਾ ਹੈਗਾ, ਹਨਾ। ਤਾਂ ਇਸ ਤਰੀਕੇ ਦੇ ਨਾਲ ਜਿਹੜੀਆਂ ਇਹ ਤਿੰਨ ਉਂਗਲਾਂ ਨੇ, ਇਹਨਾਂ ਨੂੰ ਆਪਾਂ ਨੇ ਮੋੜ ਲੈਣਾ, ਪੂਰੇ ਅਕੜਾਅ ਨਾਲ ਰੱਖਣਾ ਆਪਾਂ ਨੇ ਦੋਨਾਂ ਨੂੰ ਇਸ ਤਰੀਕੇ ਨਾਲ, ਇਹ ਮੁਦਰਾ 'ਚ ਰੱਖਣਾ ਇਸ ਤਰੀਕੇ ਨਾਲ। ਤੇ ਜਿਹੜਾ ਇਹ ਹੱਥ ਹੈ ਸੱਜਾ ਆਪਣਾ, ਇਹਦੇ ਨਾਲ ਇਹ ਉਂਗਲਾਂ ਨੂੰ ਆਪਾਂ ਨੇ ਫੜ ਲੈਣਾ ਹੈਗਾ। ਐ ਜਿਹੜੀ ਇਹ ਉਂਗਲ ਹੈ ਨਾ, ਇਹਨੂੰ ਇਸ ਤਰੀਕੇ ਨਾਲ ਫੜਨਾ ਹੈ ਤੇ ਜਿਹੜਾ ਇਹ ਨਹੁੰ ਹੈ ਤੁਹਾਡਾ ਅੰਗੂਠਾ, ਇਹਨੂੰ ਨਾ ਇਸ ਤਰੀਕੇ ਨਾਲ ਪ੍ਰੈਸ ਕਰਨਾ ਹੈ ਪੂਰੇ ਜ਼ੋਰ ਨਾਲ, ਜਿੰਨਾ ਵੀ ਤੁਹਾਡੇ 'ਚ ਜ਼ੋਰ ਹੈ। ਮੈਂ ਤੁਹਾਨੂੰ ਕਰਕੇ ਦਿਖਾਉਣੀ ਆ। ਤੇ ਨਾਲ ਤੁਸੀਂ ਬੋਲਣਾ ਹੈ ਵਾਹਿਗੁਰੂ, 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 ਵਾਹਿਗੁਰੂ। ਇਸ ਤਰੀਕੇ ਨਾਲ ਤੁਸੀਂ 2 ਸਕਿੰਟ, 3 ਸਕਿੰਟ ਦੱਬ ਕੇ ਤੁਸੀਂ ਨੇ ਰੱਖਣਾ, ਫਿਰ ਛੱਡ ਦੇਣਾ। ਫਿਰ ਉਸ ਤੋਂ ਬਾਅਦ ਫਿਰ ਉਸ ਤਰੀਕੇ ਨਾਲ ਦੱਬਣਾ, ਇਹ ਨਹੁੰ ਨੂੰ ਦੱਬਣਾ, ਆਪਣੇ ਇਸ ਅੰਗੂਠੇ ਨਾਲ ਇਸ ਨਹੁੰ ਨੂੰ ਪ੍ਰੈਸ ਕਰਨਾ। ਇਹ ਕਰਕੇ ਤੁਸੀਂ ਨੇ 10 ਵਾਰੀ ਇਸ ਤਰੀਕੇ ਨਾਲ ਕਰਨਾ ਹੈ। 1 ਮਿੰਟ, ਅੱਧਾ ਸਕਿੰਟ, ਤੁਸੀਂ ਜਿੰਨਾ ਕੁ ਰੱਖ ਸਕਦੇ ਹੋ ਨਾ, ਤਾਂ ਤੁਸੀਂ ਓਨਾ ਟਾਈਮ ਇਹਨੂੰ ਕਰਨਾ ਹੈ। ਉਸ ਤੋਂ ਬਾਅਦ 10 ਵਾਰੀ ਇਸ ਤਰੀਕੇ ਨਾਲ ਕਰਨਾ ਹੈ। ਜਾਂ ਧਿਆਨ ਨਾਲ ਸੁਣ ਲਿਓ, 10 ਵਾਰੀ ਇਸ ਤਰੀਕੇ ਨਾਲ ਕਰਨਾ ਹੈ। ਉਸ ਤੋਂ ਬਾਅਦ ਫਿਰ ਇਸ ਨੂੰ ਆਪਣੀ ਧੁੰਨੀ, ਜਿਹੜੀ ਆਪਣੀ ਧੁੰਨੀ ਹੈ ਨਾ, ਉੱਥੇ ਲੈ ਜਾਓ ਇਸ ਤਰੀਕੇ ਨਾਲ। ਫਿਰ ਇਹਨੂੰ ਉਸੇ ਤਰੀਕੇ ਨਾਲ ਇਹ ਚਾਰ ਉਂਗਲਾਂ ਨਾਲ ਐ ਫੜੋ, ਇਹਨੂੰ ਪ੍ਰੈਸ ਕਰੋ ਐ। ਵਾਹਿਗੁਰੂ, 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 ਵਾਹਿਗੁਰੂ। ਇਸ ਚੀਜ਼ ਨੂੰ ਜਦੋਂ ਤੁਸੀਂ ਕਰੋਗੇ ਤਾਂ ਤੁਹਾਡੇ ਸਰੀਰ ਦੇ, ਤੁਹਾਡੀ ਬਾਡੀ ਹੈ ਨਾ, ਤੁਹਾਨੂੰ ਐਂ ਲੱਗੇਗਾ ਵੀ ਜਿਵੇਂ ਤੁਹਾਡੇ ਅੰਦਰ ਨਾ ਕੋਈ ਹੋਰ ਸ਼ਕਤੀ ਆ ਕੇ ਬਹਿ ਗਈ ਹੈ। ਫਿਰ ਤੁਸੀਂ ਕਰਨਾ ਕੀ ਹੈ, ਇਹ ਚੀਜ਼ ਕਰਨ ਤੋਂ ਬਾਅਦ ਤੁਸੀਂ ਨੇ ਇੱਕ ਗਲਾਸ ਲੈਣਾ, ਉਹਦੇ ਵਿੱਚ ਪਾਣੀ ਪਾਉਣਾ, ਕੰਚ ਦਾ ਗਲਾਸ ਲੈਣਾ, ਉਹਦੇ ਵਿੱਚ ਪਾਣੀ ਪਾਉਣਾ, ਉਹਦੇ ਵਿੱਚ ਤੁਸੀਂ ਇੱਕ ਚੁਟਕੀ ਸੌਂਫ, ਇੱਕ ਪੀਸ ਖੀਰੇ ਦਾ ਤੇ ਇੱਕ ਹਰੀ ਇਲਾਇਚੀ ਪਾਉਣੀ ਹੈ। ਉਹਨੂੰ ਤੁਸੀਂ ਨੇ ਘੁੱਟ-ਘੁੱਟ ਕਰਕੇ ਪੀਣਾ। ਪੈਰਾਂ ਪਰ ਬੈਠ ਕੇ ਪੀ ਲਓ ਤਾਂ ਜ਼ਿਆਦਾ ਵਧੀਆ, ਨਹੀਂ ਤੁਸੀਂ ਜਿਵੇਂ ਮਰਜ਼ੀ ਪੀ ਲੈਣਾ। ਜਦੋਂ ਤੁਸੀਂ ਉਸ ਚੀਜ਼ ਨੂੰ ਪੀਓਗੇ ਨਾ, ਨਾਲੇ ਤਾਂ ਤੁਹਾਡੀ ਜਿਹੜੀ ਵਾਧੂ ਫੈਟ ਹੈਗੀ, ਚਰਬੀ ਵਧੀ ਹੋਈ ਹੈ, ਉਹ ਘਟੂਗੀ, ਤੁਹਾਡਾ ਹਾਜ਼ਮਾ ਤੰਦਰੁਸਤ ਹੋਊਗਾ ਤੇ ਜਿਹੜੀ ਤੁਹਾਡੀ ਹੈ ਨਾ ਨੈਗੇਟਿਵ ਥਾਟ ਨੇ ਜਾਂ ਤੁਹਾਡੇ ਅੰਦਰ ਇੱਕ ਕਹਿੰਦੇ ਨੇ ਵੀ ਹਨਾ ਬਿਲਕੁਲ ਆਪਾਂ ਨੈਗੇਟਿਵ ਹੀ ਸੋਚੀ ਜਾਂਦੇ ਵੀ ਪੋਜ਼ਿਟਿਵ ਤਾਂ ਆਪਾਂ ਸੋਚਦੇ ਨਹੀਂ, ਕਿ ਐਨਰਜੀ ਬਿਲਕੁਲ ਵੇਸਟ ਹੋ ਚੁੱਕੀ ਹੈ ਨਾ, ਤਾਂ ਉਹ ਦੇਖੋ ਕਿੰਨੀ ਤੁਹਾਡੇ ਅੰਦਰ ਉਜਾਗਰਿਤ ਹੋਊਗੀ, ਕਿੰਨਾ ਤੁਹਾਨੂੰ ਉਸ ਚੀਜ਼ ਦਾ ਫਾਇਦਾ ਹੋਊਗਾ। ਤੇ ਇਸ ਚੀਜ਼ ਨੂੰ ਨਾ ਤੁਸੀਂ ਲਗਾਤਾਰ ਘੱਟੋ ਘੱਟ 21 ਦਿਨ, 41 ਦਿਨ ਲਗਾਤਾਰ ਕਰਿਓ। ਨਾਲੇ ਤਾਂ ਤੁਹਾਡੀ ਜਿੰਨੀਆਂ ਵੀ ਬਿਮਾਰੀਆਂ ਨੇ ਉਹ ਹੌਲੀ ਹੌਲੀ ਖਤਮ ਹੋਣ ਲੱਗ ਜਾਣਗੀਆਂ ਤੇ ਜਿੰਨਾ ਵੀ ਤੁਹਾਡੇ ਅੰਦਰ ਹੈ ਨਾ ਨੈਗੇਟਿਵਿਟੀ ਹੈ ਉਹ ਖਤਮ ਹੋਣ ਲੱਗ ਜੂਗੀ ਤੇ ਤੁਹਾਨੂੰ ਨਾ ਐਨਰਜੀ ਮਿਲਣ ਲੱਗ ਜੂਗੀ। ਤੇ ਦੂਸਰਾ ਹੁੰਦਾ ਜਿਵੇਂ ਆਪਾਂ ਨੂੰ ਨੀਂਦ ਨਹੀਂ ਆਉਂਦੀ ਹੈ ਨਾ, ਡਿਪਰੈਸ਼ਨ, ਟੈਨਸ਼ਨ ਦੇ ਵਿੱਚ ਆਪਾਂ ਬਹੁਤ ਰਹਿੰਦੇ ਆ ਵੀ ਹੁੰਦੇ ਵੀ ਸਾਰੇ ਭੈਣ ਭਰਾ ਮੈਨੂੰ ਬਹੁਤ ਜ਼ਿਆਦਾ ਮੈਸੇਜ ਕਰਦੇ ਨੇ ਵੀ ਇਹ ਚੀਜ਼ ਸਾਡੇ ਅੰਦਰੋਂ ਖਤਮ ਨਹੀਂ ਹੁੰਦੀ, ਵੀ ਦਵਾਈਆਂ ਲੈ ਲੈ ਅਸੀਂ ਬਹੁਤ ਥੱਕ ਚੁੱਕੇ ਹਾਂ। ਦੇਖੋ, ਦਵਾਈਆਂ ਤੁਹਾਡੀ ਟੈਨਸ਼ਨ ਨੂੰ ਨਹੀਂ ਖਤਮ ਕਰਨਗੀਆਂ, ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਿਓ, ਉਹ ਤੁਹਾਡੀ ਹੋਰ ਲੀਵਰ, ਕਿਡਨੀਆਂ, ਇਦਾਂ ਦੀਆਂ ਚੀਜ਼ਾਂ ਨੂੰ ਖਰਾਬ ਕਰ ਦੇਣਗੀਆਂ। ਕਿਉਂਕਿ ਜਿਹੜੀ ਡਿਪਰੈਸ਼ਨ ਹੈ, ਟੈਨਸ਼ਨ ਹੈ, ਇਹ ਕੋਈ ਬਿਮਾਰੀ ਨਹੀਂ ਹੈਗੀ, ਇਹ ਸਿਰਫ ਆਪਣੇ ਦਿਮਾਗ ਦੀ ਉਪਜ ਹੈ।
ਇਹਨੂੰ ਤੁਸੀਂ ਕਿਵੇਂ ਖਤਮ ਕਰਨਾ? ਦੇਖੋ, ਜਿਹੜੀ ਮੈਂ ਪਹਿਲੇ ਤੁਹਾਨੂੰ ਮੁਦਰਾ ਦੱਸੀ ਹੈਗੀ, ਉਹਨੂੰ ਤੁਸੀਂ ਕਰਨਾ, ਜਿਵੇਂ ਕਿ ਤੁਹਾਡੇ ਆਪਣੇ ਅੰਦਰੋਂ ਐਨਰਜੀ ਤੁਸੀਂ ਨੇ ਨਾ ਜਿਹੜੀ ਪਤਾ ਹੀ ਨਹੀਂ ਆਪਾਂ ਨੂੰ ਕਿੱਥੇ ਕੁ ਚਲੀ ਗਈ ਹੈਗੀ ਆਪਣੇ ਸਰੀਰ ਦੇ ਵਿੱਚ। ਉਹ ਹਰ ਇੱਕ ਨੂੰ ਦੇਖੋ ਤੁਸੀਂ, ਬਸ ਸਾਰੇ ਸਿਰ ਸਿੱਟੀ ਫਿਰਦੇ ਰਹਿੰਦੇ ਹਨਾ। ਉਹ ਚੀਜ਼ ਦੇਖੋ, ਤੁਹਾਨੂੰ ਕੋਈ ਵੀ ਤੁਸੀਂ ਕੰਮ ਕਰਨ ਲੱਗੋਗੇ ਨਾ, ਤੁਹਾਨੂੰ ਕਿੰਨੀ ਪੋਜ਼ਿਟਿਵਿਟੀ, ਤੁਹਾਨੂੰ ਕਿੰਨੀ ਐਨਰਜੀ ਮਿਲੂਗੀ ਤੇ ਤੁਹਾਡਾ ਉਹ ਕੰਮ ਆਪਣੇ ਆਪ ਹੀ ਚੱਲਣ ਲੱਗ ਜਾਏਗਾ। ਤੇ ਦੂਸਰੀ ਚੀਜ਼ ਹੈਗੀ, ਜਿਹਨੇ ਭੈਣ ਭਰਾਵਾਂ ਨੂੰ ਨਾ ਡਿਪਰੈਸ਼ਨ, ਟੈਨਸ਼ਨ ਦੀ ਬਿਮਾਰੀ ਰਹਿੰਦੀ, ਨੀਂਦ ਨਹੀਂ ਆਉਂਦੀ ਹੈਗੀ, ਆਪਾਂ ਨੂੰ ਹੁੰਦਾ ਨਾ ਵੀ ਨੀਂਦ ਨਹੀਂ ਆਉਂਦੀ ਹੈਗੀ, ਤਾਂ ਤੁਸੀਂ ਕਰਨਾ ਕੀ ਹੈ? ਦੇਖੋ, ਇੱਕ ਤਾਂ ਜਿਹੜੇ ਆਪਾਂ ਫਾਲਤੂ ਚੀਜ਼ਾਂ ਸੋਚਦੇ ਆ ਨਾ, ਉਹਨਾਂ ਨੂੰ ਦਿਮਾਗ ਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰੋ। ਤੁਸੀਂ ਕਹੋਗੇ ਵੀ ਦੀਦੀ ਬਹੁਤ ਕੋਸ਼ਿਸ਼ ਕਰਦੇ ਵੀ ਨਹੀਂ ਨਿਕਲਦੀਆਂ, ਤਾਂ ਤੁਸੀਂ ਕਰਨਾ ਕੀ ਹੈ? ਜਿਹੜੇ ਆਪਣੇ ਹੱਥ ਨੇ ਨਾ ਇਦਾਂ, ਇਹ ਚੀਜ਼ ਨੂੰ ਅੰਗੂਠਾ ਤੇ ਇਹ ਉਂਗਲ ਦੋਨਾਂ ਨੂੰ ਇਸ ਤਰੀਕੇ ਨਾਲ ਤੁਸੀਂ ਰੱਖਣਾ, ਇਹ ਤਿੰਨੋਂ ਉਂਗਲਾਂ ਨੂੰ ਆਪਣੇ ਜੋੜ ਲੈਣਾ, ਫਿਰ ਚੌਂਕੜੀ ਲਗਾ ਲੈਣੀ ਹੈ। ਚੌਂਕੜੀ ਲਗਾ ਕੇ ਤੁਸੀਂ ਆਪਣੇ ਹੱਥਾਂ ਨੂੰ ਸਿੱਧੇ ਤਰੀਕੇ ਨਾਲ ਸਿੱਧਾ ਨਾ ਇਦਾਂ ਬਿਲਕੁਲ ਸਿੱਧੇ ਇਦਾਂ ਰੱਖਣਾ ਹੈਗਾ ਤੁਸੀਂ ਨੇ। ਇਸ ਤਰੀਕੇ ਨਾਲ ਰੱਖ ਕੇ ਫਿਰ ਤੁਸੀਂ ਆਪਣੀਆਂ ਅੱਖਾਂ ਬੰਦ ਕਰ ਲੈਣੀਆਂ ਨੇ। ਇਹ ਤੁਸੀਂ ਨੇ ਸ਼ਾਮ ਦੇ ਟਾਈਮ ਕਰਨਾ। ਜਿਨ੍ਹਾਂ ਨੂੰ ਡਿਪਰੈਸ਼ਨ, ਟੈਨਸ਼ਨ ਜਾਂ ਤੁਹਾਨੂੰ ਇਦਾਂ ਲੱਗਦਾ ਵੀ ਬਸ ਮੈਂ ਇਹਨੇ ਕੁਝ ਨਹੀਂ ਕਰ ਪਾਉਂਦਾ ਨਾ, ਉਹਨਾਂ ਨੇ ਇਹ ਚੀਜ਼ ਨੂੰ ਕਰਨਾ। ਇਹ ਤੁਹਾਡੇ ਮਨ ਨੂੰ ਸ਼ਾਂਤ ਕਰਕੇ ਤੁਹਾਡੇ ਦਿਮਾਗ ਨੂੰ ਐਨਰਜੀ ਤੇ ਤੁਹਾਡੇ ਦਿਮਾਗ ਨੂੰ ਤੇਜ਼, ਜਿਹੜੇ ਕਹਿੰਦੇ ਨੇ ਵੀ ਸਾਡੇ ਯਾਦਦਾਸ਼ਤ ਕਮਜ਼ੋਰ ਹੈ ਨਾ, ਉਹਨਾਂ ਵਾਸਤੇ ਵੀ ਇੱਕ ਰਾਮਬਾਣ ਇਲਾਜ ਹੈ। ਤਾਂ ਤੁਸੀਂ ਆਪਣੀਆਂ ਅੱਖਾਂ ਬੰਦ ਕਰ ਲੈਣੀਆਂ ਨੇ, ਇਹ ਹੱਥਾਂ ਨੂੰ ਆਪਣੇ ਨੂੰ ਇਸ ਤਰੀਕੇ ਨਾਲ ਹੀ ਰੱਖਣਾ ਹੈਗਾ, ਪੂਰੇ ਜ਼ੋਰ ਦੀ ਘੁੱਟਣਾ ਹੈ ਉਂਗਲਾਂ ਨੂੰ, ਇਦਾਂ ਨਹੀਂ ਹੈਗਾ ਵੀ ਆਪਣਾ ਨਾ ਇਹ ਜਿਹੜੇ ਅੰਗੂਠਾ ਤੇ ਇਹ ਉਂਗਲ ਹੈ ਇਹਨੂੰ ਇਦਾਂ ਜ਼ੋਰ ਨਾਲ ਘੁੱਟਣਾ, ਇਹਨਾਂ ਨੂੰ ਐ ਪੂਰੇ ਅਕੜਾ ਆਉਣਾ ਚਾਹੀਦਾ ਬਾਹਾਂ ਦੇ ਵਿੱਚ, ਐ ਨਹੀਂ ਵੀ ਸੁਸਤ ਜਿਹਾ ਹੋ ਕੇ ਬੈਠਣਾ, ਇਦਾਂ ਨਹੀਂ, ਐ ਬਿਲਕੁਲ ਅਕੜਾ ਦੇਣਾ। ਤਾਂ ਤੁਸੀਂ ਆਪਣੀਆਂ ਅੱਖਾਂ ਬੰਦ ਕਰਨੀਆਂ ਨੇ। ਅੱਖਾਂ ਬੰਦ ਕਰਕੇ ਜੋ ਵੀ ਤੁਸੀਂ ਸਵੇਰ ਤੋਂ ਲੈ ਕੇ ਨਾ ਸ਼ਾਮ ਤੱਕ ਦਿਨ ਦੇ ਵਿੱਚ ਕੀਤਾ, ਜਿਵੇਂ ਸਵੇਰੇ ਤੁਸੀਂ ਉੱਠੇ ਉਦੋਂ ਕੀ ਕੀਤਾ, ਉਸ ਤੋਂ ਬਾਅਦ ਇਦਾਂ ਕਰਦੇ ਕਰਦੇ ਆਪਣੇ ਦਿਮਾਗ ਨੂੰ ਐਂਡ ਤੱਕ ਲੈ ਕੇ ਜਾਓ ਤੇ ਉਹਦੇ ਵਿੱਚ ਜਿੰਨੀਆਂ ਵੀ ਪੋਜ਼ਿਟਿਵ ਗੱਲਾਂ ਨੇ ਤੁਹਾਡੀ, ਜਿੰਨਾ ਤੁਸੀਂ ਹੈ ਨਾ ਕੋਈ ਪੋਜ਼ਿਟਿਵ ਗੱਲਾਂ ਨੇ, ਜਾਂ ਤੁਹਾਡਾ ਪਿੱਛੇ ਫਿਰ ਆਪਣੇ ਫਿਊਚਰ 'ਚ ਲੈ ਜਾਓ ਹਨਾ, ਸੌਰੀ ਪਾਸਟ 'ਚ ਲੈ ਜਾਓ ਨਾ, ਪਾਸਟ 'ਚ ਜਾ ਕੇ ਵੀ ਤੁਸੀਂ ਆਪਣੇ ਕੋਈ ਵਧੀਆ ਜਿਹੜੀ ਵੀ ਤੁਹਾਡੇ ਨਾਲ ਹੋਈ ਹੋਈ ਹੈ ਗੱਲ ਉਹਨੂੰ ਯਾਦ ਕਰੋ ਵੀ ਇਦਾਂ ਨਾ ਕਿੰਨਾ ਉਹ ਸੀਗਾ। ਫਿਰ ਆਪਣੇ ਫਿਊਚਰ 'ਚ ਜਾਓ, ਅੱਖਾਂ ਬੰਦ, ਬਸ ਦਿਮਾਗ ਦੇ ਨਾਲ ਹੀ ਜਾਣਾ ਵੀ ਆਪਾਂ ਨਾ ਵੀ ਅੱਗੇ ਜਾ ਕੇ ਐਂ ਕਰ ਸਕਦੇ ਆਪਾਂ, ਮੈਂ ਕਰ ਸਕਦਾ, ਕਿਉਂ ਨਹੀਂ ਕਰ ਸਕਦਾ ਹਨਾ, ਵੀ ਜਦ ਹੋਰ ਕਰ ਸਕਦੇ ਨੇ, ਵੀ ਜਿਨ੍ਹਾਂ ਨੇ ਵਾਹਿਗੁਰੂ ਨੇ ਮੈਨੂੰ ਇੰਨਾ ਵਧੀਆ ਸਰੀਰ ਦਿੱਤਾ, ਇਦਾਂ ਚੀਜ਼ ਨੂੰ ਤੁਸੀਂ ਸੋਚੋਗੇ ਨਾ, ਤੁਹਾਡਾ ਦਿਮਾਗ ਹੈ ਨਾ ਜਿਹੜਾ, ਇਹ ਇੱਕ ਕਹਿੰਦੇ ਵੀ ਥਕਾਵਟ ਜਿਹੀ ਮਹਿਸੂਸ ਹੋਣ ਲੱਗ ਜੂ ਵੀ ਹਾਂ ਬਹੁਤ, ਜਿਵੇਂ ਆਪਾਂ ਨੂੰ ਖੁਸ਼ੀ ਜਿਹੀ ਹੁੰਦੀ ਵੀ ਕੋਈ ਕੰਮ ਕਰਕੇ ਆਪਾਂ ਨੂੰ ਇਹ ਹੁੰਦਾ ਵੀ ਹਾਂ ਵੀ ਹੁਣ ਮੈਂ ਰਿਲੈਕਸ ਹੋ ਗਿਆ, ਰਿਲੈਕਸ ਫੀਲ ਹੋਣ ਲੱਗ ਜੂਗਾ ਹਨਾ। ਤੇ ਜਿਹੜਾ ਮੈਂ ਤੁਹਾਨੂੰ ਵਾਟਰ ਦੱਸਿਆ ਬਣਾਉਣਾ, ਡੀਟੌਕਸ ਵਾਟਰ ਵਾਂਗੂ ਪੀਣਾ, ਉਹਨੂੰ ਤੁਸੀਂ ਨੇ ਘੁੱਟ ਘੁੱਟ ਕਰਕੇ ਉਹ ਡੇਲੀ ਪੀਣਾ। ਜਿਹੜੇ ਵੀ ਭੈਣ ਨੂੰ ਭਰਾ ਨੂੰ ਮੋਟਾਪੇ ਦੀ, ਲੀਵਰ ਦੀ, ਬਾਥਰੂਮ ਦੀ, ਕਿਡਨੀ ਦੀ, ਡਿਪਰੈਸ਼ਨ ਦੀ, ਟੈਨਸ਼ਨ ਦੀ ਬਿਮਾਰੀਆਂ ਨੇ ਨਾ, ਤਾਂ ਉਹ ਤੁਹਾਡੀਆਂ ਕਿਵੇਂ ਛੂ ਮੰਤਰ ਹੁੰਦੀਆਂ ਨੇ ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਜਿਹੜੀ ਇਹ ਚੀਜ਼ ਮੈਂ ਤੁਹਾਨੂੰ ਦੱਸੀ ਵੀ ਤੁਸੀਂ ਨੇ ਇਸ ਤਰੀਕੇ ਨਾਲ ਬੈਠਣਾ, ਇਹਨੂੰ ਘੱਟੋ ਘੱਟ ਤੁਸੀਂ 1-2 ਮਿੰਟ ਪਹਿਲਾਂ ਲਗਾਤਾਰ ਕਰਨਾ, ਫਿਰ ਤੁਸੀਂ ਰਿਲੈਕਸ ਹੋ ਜਾਣਾ, ਫਿਰ 1-2 ਮਿੰਟ ਇਸ ਤਰੀਕੇ ਨਾਲ ਹੀ ਲਗਾਤਾਰ ਤੁਸੀਂ ਇਦਾਂ ਕਰਨਾ। ਜਦੋਂ ਤੁਸੀਂ ਇਸ ਚੀਜ਼ ਨੂੰ ਕਰੋਗੇ ਨਾ, ਤਾਂ ਤੁਹਾਨੂੰ 5-10 ਦਿਨਾਂ ਦੇ ਵਿੱਚ ਹੀ ਐਦਾਂ ਲੱਗੂਗਾ ਵੀ ਜਿਵੇਂ ਤੁਹਾਨੂੰ ਨਾ ਕਿਸੇ ਨੇ ਹੋਰ ਦੁਨੀਆ ਦੇ ਵਿੱਚ ਕਿ ਜਿਵੇਂ ਚਾਨਣ, ਇੱਕ ਰੋਸ਼ਨੀ ਨਹੀਂ ਆ ਜਾਂਦੀ, ਜਿਵੇਂ ਆਪਾਂ ਕਹਿੰਦੇ ਆ ਵੀ ਵੀ ਮੈਨੂੰ ਕੋਈ ਰਸਤਾ ਦਿਖਾਵੇ। ਇੱਕ ਰਸਤਾ ਦਿਖਾਉਣ ਵਾਲੀ ਤੁਹਾਨੂੰ ਇੱਕ ਚੀਜ਼ ਇਹ ਮਿਲੇਗੀ। ਤੇ ਵੀਡੀਓ ਚੰਗੀ ਲੱਗੂਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤੇ ਜਿਹੜੇ ਭੈਣ ਭਰਾ ਇਸ ਚੀਜ਼ ਨੂੰ ਕਰਨਗੇ ਨਾ, ਜੋ ਤੁਹਾਨੂੰ ਫੀਲ ਹੋਊਗਾ ਤਾਂ ਮੈਨੂੰ ਜ਼ਰੂਰ ਦੱਸਣਾ। ਜਿਹੜਾ ਉਹ ਪਾਣੀ ਬਣਾਉਣਾ ਹੈ ਨਾ, ਉਹ ਤੁਸੀਂ ਜ਼ਰੂਰ ਬਣਾਉਣਾ ਹੈ, ਉਸ ਸਰੀਰ ਨੂੰ ਤੁਸੀਂ ਨੇ ਪੀਣਾ ਹੈ। ਤੇ ਜਦੋਂ ਆਪਣੀ ਦੂਸਰੀ ਮੁੰਦਰਾ ਜਿਹੜੀ ਮੈਂ ਤੁਹਾਨੂੰ ਦੱਸੀ ਵੀ ਇਹ ਉਂਗਲ ਨੂੰ ਇਦਾਂ ਫੜ ਕੇ ਤੁਸੀਂ ਨੇ ਇਹ ਨਹੁੰ ਆ ਜਿਹੜਾ ਨਾ ਇਸ ਤਰੀਕੇ ਨਾਲ ਪੁੱਠਾ ਵੀ ਇਹਨੂੰ ਸੱਜੇ ਹੱਥ ਨਾਲ ਹੀ ਦਬਾਉਣਾ। ਮੈਂ ਤੁਹਾਨੂੰ ਪਹਿਲਾਂ ਸੱਜਾ ਹੱਥ ਕਰਕੇ ਤਾਈਓ ਦਿਖਾਇਆ ਵੀ ਇਹ ਚੀਜ਼ ਨੂੰ ਕਰਕੇ ਤੁਸੀਂ ਮੈਨੂੰ ਜ਼ਰੂਰ ਦੱਸਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਇਸ ਨੂੰ ਇੱਕ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਚਮਤਕਾਰ ਹੀ ਸਮਝ ਲਓ ਵੀ ਤੁਹਾਡੀਆਂ ਦਵਾਈਆਂ, ਬਿਮਾਰੀਆਂ, ਗੋਲੀਆਂ ਜੋ ਵੀ ਨੇ ਤੁਸੀਂ ਖਾਂਦੇ ਹੋ, ਖਤਮ ਹੋਣ ਵਾਲੀਆਂ ਨੇ। ਤਾਂ ਤੁਸੀਂ ਇਸ ਚੀਜ਼ ਨੂੰ ਭਰੋਸੇ ਨਾਲ 10 ਕੁ ਦਿਨ ਜ਼ਰੂਰ ਕਰਕੇ ਦੇਖਿਓ ਸਾਰੇ ਭੈਣ ਭਰਾ। ਤਾਂ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।